ਕੌਣ ਆਖਦਾ ਰੱਬ ਨਹੀਂਓਂ ਨਜ਼ਰ ਆਉਂਦਾ? ਕੌਣ ਆਖਦਾ ਰੱਬ ਨਹੀਂਓਂ ਨਜ਼ਰ ਆਉਂਦਾ? ਆਪਾਂ ਬੜੀਆਂ ਕਵਾਲੀਆਂ ਸੁਣੀਆਂ, ਬੜੇ ਕਲਾਮ ਸੁਣਦੇ ਹੋ ਤੁਸੀਂ ਵੀ ਕਿ ਉਹਨੂੰ ਮੰਨਣਾ ਨਹੀਂ ਜੀ ਜਿਹੜਾ ਦੀਂਹਦਾ ਨਹੀਂ, ਉਹਨੂੰ ਮੰਨ ਕੇ ਕੀ ਲੈਣਾ, ਉਹ ਤਾਂ ਨਜ਼ਰ ਹੀ ਨਹੀਂ ਆਉਂਦਾ। ਪਰ ਨਹੀਂ, ਉਹ ਨਜ਼ਰ ਆਉਂਦਾ, ਉਹ ਹੈ। ਜੇ ਉਹ ਨਾ ਹੋਵੇ ਤਾਂ ਮਹਿਫਲਾਂ ਨਾ ਲੱਗਣ, ਜੇ ਉਹ ਨਾ ਹੋਵੇ ਤਾਂ ਐਡੇ ਐਡੇ ਦਰਬਾਰ ਨਾ ਹੋਣ, ਐਡੇ ਐਡੇ ਫਕੀਰ ਨਾ ਪੈਦਾ ਹੋਣ। ਫਕੀਰ ਬੰਦਾ ਹੁੰਦਾ ਹੀ ਉਦੋਂ ਆ ਜਦੋਂ ਉਹਨੂੰ ਦੇਖ ਲੈਂਦਾ, ਜਦੋਂ ਉਹਦੀ ਪਛਾਣ ਆ ਜਾਂਦੀ ਹੈ, ਫਿਰ ਫਕੀਰ ਹੋ ਜਾਂਦਾ। ਹਾਂ, ਉਹ ਆਮ ਨਜ਼ਰ ਨਹੀਂ ਆਉਂਦਾ, ਉਹ ਨਜ਼ਰ ਆਉਂਦਾ, ਉਹ ਹੈ, ਪਰ ਉਹਨੇ ਇੱਕ ਆਪਣਾ ਲੈਵਲ ਰੱਖਿਆ ਹੋਇਆ ਕਿ ਸੋਹਣਿਆ, ਜੇ ਮੈਨੂੰ ਦੇਖਣਾ, ਤੈਨੂੰ ਆਹ ਲੈਵਲ ਪਾਰ ਕਰਨਾ ਪਊਗਾ, ਫਿਰ ਦਿਸੂੰਗਾ, ਉਦਾਂ ਨਹੀਂ ਮੈਂ ਨਜ਼ਰ ਆਉਂਦਾ। ਉਦਾਂ ਨਹੀਂ। ਜੇ ਗੱਡੀ ਚਲਾਉਣ ਦੇ ਚਾਹਵਾਨ ਆ ਤਾਂ ਗੱਡੀ ਸਿੱਖਣੀ ਪੈਣੀ ਆ, ਫਿਰ ਚਲਾ ਸਕਦੇ ਆ, ਨਹੀਂ ਗੱਡੀ ਨਹੀਂ ਚਲਾ ਸਕਦੇ। ਸੋਹਣਿਆ, ਉਦਾਂ ਤਾਂ ਕੋਈ ਅਫਸਰ ਨਹੀਂ ਮਿਲਦਾ ਦੁਨੀਆ ਦਾ ਬਗੈਰ ਸਿਫਾਰਸ਼ਾਂ ਤੋਂ, ਤੇ ਆਪਾਂ ਤਾਂ ਉਹਨੂੰ ਖਸਮ ਨੂੰ ਮਿਲਣਾ, ਏਦਾਂ ਨਹੀਂ ਨਜ਼ਰ ਆਉਂਦਾ। ਉਹਨੇ ਇੱਕ ਲੈਵਲ ਰੱਖਤਾ ਆਪਣਾ, ਨਜ਼ਰ ਆਉਂਦਾ ਉਹ, ਪਰ ਲੈਵਲ ਪਾਰ ਕਰਨਾ ਪੈਂਦਾ। ਉਹ ਜਿਹੜੇ ਲੋਕ ਲੈਵਲ ਹੀ ਨਾ ਪਾਰ ਕਰਦੇ, ਉਹ ਕਹਿੰਦੇ ਨੇ ਵੀ ਆਪਾਂ ਉਹਨੂੰ ਮੰਨ ਕੇ ਕੀ ਲੈਣਾ, ਉਹ ਦੀਂਹਦਾ ਹੀ ਨਹੀਂ ਜੀ, ਉਹ ਦੀਂਹਦਾ ਨਹੀਂ। ਉਹ ਦੀਂਹਦਾ ਯਾਰ, ਉਹਨੇ ਤਾਂ ਸਾਰੀ ਕਾਇਨਾਤ ਬਣਾਈ ਹੈ। ਉਹ ਲੈਵਲ ਕੀ ਹੈ? ਲੈਵਲ ਦੱਸਣ ਲੱਗਿਆ, ਯਾਦ ਰੱਖਿਓ ਹਮੇਸ਼ਾ ਲੈਵਲ, ਕਿਉਂਕਿ ਮੈਨੂੰ ਮੇਰੇ ਮੁਰਸ਼ਿਦ ਨੇ, ਮੇਰੇ ਫਾਦਰ ਸਾਹਿਬ ਨੇ, ਮੇਰੇ ਗੁਰੂ ਨੇ ਦੱਸਿਆ। ਉਹ ਲੈਵਲ ਹੈ ਮੁਰਸ਼ਿਦ ਦੀ ਜ਼ਾਤ। ਮੁਰਸ਼ਿਦ ਦੀ ਜ਼ਾਤ, ਗੁਰੂ ਬਗੈਰ ਰੱਬ ਨਹੀਂ ਦਿਸ ਸਕਦਾ। ਜਦ ਤੱਕ ਗੁਰੂ ਨਹੀਂ ਹੋਊਗਾ, ਰੱਬ ਨਹੀਂ ਦਿਸ ਸਕਦਾ। ਮੁਰਸ਼ਿਦ ਬਾਝੋਂ ਰਾਹ ਨਹੀਂਓਂ ਲੱਭਦਾ, ਭਾਵੇਂ ਲੱਖ ਕੋਈ ਤਸਬੀਹ ਫੇਰੇ। ਮੁਰਸ਼ਿਦ ਬਾਝੋਂ ਰਾਹ ਨਹੀਂਓਂ ਲੱਭਦਾ, ਭਾਵੇਂ ਲੱਖ ਕੋਈ ਤਸਬੀਹ ਫੇਰੇ। ਜਿਨ੍ਹਾਂ ਦੇ ਸਿਰ ਤੇ ਲੱਖੂ ਸ਼ਾਹ ਜਿਹੇ ਪੀਰ ਹੋਵਣ, ਉਹ ਫਿਰ ਕੌਣ ਉਹਨਾਂ ਨੂੰ ਘੇਰੇ? ਫਿਰ ਨਹੀਂ ਕੋਈ ਉਹਨਾਂ ਨੂੰ ਘੇਰ ਸਕਦਾ। ਕੌਣ ਆਖਦਾ ਰੱਬ ਨਹੀਂਓਂ ਨਜ਼ਰ ਆਉਂਦਾ? ਮੁਰਸ਼ਿਦ ਰੱਬ ਦੀ ਦੀਦ ਕਰਾ ਸਕਦਾ। ਅੱਲਾਹ ਪਾਕ ਨੇ ਮੁਰਸ਼ਿਦ ਨੂੰ ਅਥਾਰਟੀ ਦਿੱਤੀ ਆ ਕਿ ਜਿਹਨੇ ਰੱਬ ਦੇਖਣਾ ਹੋਊ, ਤੇਰੇ ਕੋਲੇ ਆਊਗਾ, ਨਹੀਂ। ਕਿਉਂਕਿ ਕਮਲੇ ਲੋਕ ਜਹਾਨ ਦੇ ਜਿਹੜੇ ਭੁੱਲੇ ਫਿਰਦੇ ਸਭ, ਕਮਲੇ ਲੋਕ ਜਹਾਨ ਦੇ ਜਿਹੜੇ ਭੁੱਲੇ ਫਿਰਦੇ ਸਭ, ਸਾਹਮਣੇ ਬੈਠ ਕੇ ਪੀਰ ਦੇ ਫਿਰ ਵੀ ਪੁੱਛਦੇ ਰੱਬ। ਸਾਹਮਣੇ ਬੈਠ ਕੇ ਪੀਰ ਦੇ ਫਿਰ ਵੀ ਪੁੱਛਦੇ ਰੱਬ। ਗੁਰੂ ਦੇ ਸਾਹਮਣੇ ਬਹਿ ਕੇ ਰੱਬ ਨਹੀਂ ਪੁੱਛਣਾ ਚਾਹੀਦਾ। ਕੌਣ ਆਖਦਾ ਰੱਬ ਨਹੀਂਓਂ ਨਜ਼ਰ ਆਉਂਦਾ? ਮੁਰਸ਼ਿਦ ਰੱਬ ਦੀ ਦੀਦ ਕਰਾ ਸਕਦਾ। ਕਰਕੇ ਕਰਮ ਇਰਫਾਨ ਦੀ ਅੱਖ ਦੇ ਕੇ ਮੁਰਦਾ ਦਿਲਾਂ ਨੂੰ ਤੂਰ ਬਣਾ ਸਕਦਾ। ਸਹੁੰ ਰੱਬ ਦੀ ਨਿਕਲੇ ਕਮਾਨ ਵਿੱਚੋਂ ਜਾਂਦੇ ਤੀਰਾਂ ਨੂੰ ਪਿੱਛੇ ਪਰਤਾ ਸਕਦਾ। ਐ ਦੀਵਾਨਿਆ, ਮੁਰਸ਼ਿਦ ਦੀ ਦੇਖ ਤਾਕਤ, ਫੜ ਕੇ ਮਿੱਟੀ ਨੂੰ ਸੋਨਾ ਬਣਾ ਸਕਦਾ।
ਮਿੱਟੀ ਵੀ।